ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਸੱਤ ਅਪ੍ਰੈਲ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਸੱਤ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ P D F ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ P D F ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ W H O ਦਾ ਸਥਾਪਨਾ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, W H O ਜਾਣੀ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ, ਵਿਸ਼ਵ ਸਿਹਤ ਸੰਗਠਨ, ਇਸ ਦਾ ਸਥਾਪਨਾ ਦਿਵਸ ਮਨਾਇਆ ਗਿਆ ਜੀ ਸੱਤ ਅਪ੍ਰੈਲ, ਜਾਣੀ ਕਿ ਅੱਜ ਸੱਤ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ W H O ਦੀ ਸਥਾਪਨਾ ਹੋਈ ਸੀ। ਇਸ ਕਰਕੇ ਇਸ ਦਾ ਸਥਾਪਨਾ ਦਿਵਸ ਸੱਤ ਅਪ੍ਰੈਲ ਨੂੰ ਮਨਾਇਆ ਜਾਂਦਾ। Option C is the right answer. W H O ਦੀ ਸਥਾਪਨਾ ਸੱਤ ਅਪ੍ਰੈਲ ਨੂੰ ਹੋਈ। ਫੁੱਲ ਫਾਰਮ ਆ ਵਰਲਡ ਹੈਲਥ ਆਰਗੇਨਾਈਜੇਸ਼ਨ, ਹੈੱਡਕੁਆਰਟਰ ਜਨੇਵਾ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਹੈੱਡ ਆ ਟੈਡਰੋਸ ਅਦਾਨੋ ਗਵੇਰੀਅਸ। ਨੈਕਸਟ ਹੈ, ਪੈਰਿਸ ਓਲੰਪਿਕ ਵਿੱਚ ਹਾਲ ਹੀ ਵਿੱਚ ਭਾਰਤ ਦੀ ਮਹਿਲਾ ਯੂਰੀ ਕੌਣ ਬਣੀ ਹੈ? ਹਾਂਜੀ, ਪੈਰਿਸ ਓਲੰਪਿਕ ਵਿੱਚ ਭਾਰਤ ਦੀ ਪਹਿਲੀ ਮਹਿਲਾ ਯੂਰੀ ਬਣੀ ਆ ਬਿਲਕਿਸ ਮੀਰ। Option number A is the right answer. ਦੇਖ ਸਕਦੇ ਹੋ ਤੁਸੀਂ ਪਹਿਲੀ ਮਹਿਲਾ ਯੂਰੀ ਇਮੇਜ ਦੇ ਵਿੱਚ ਬਿਲਕਿਸ ਮੀਰ, ਤੇ ਇਹੀ ਭਾਰਤ ਦੀ ਪਹਿਲੀ ਮਹਿਲਾ ਪੈਰਿਸ ਓਲੰਪਿਕ ਦੇ ਵਿੱਚ ਬਣੀ ਆ ਯੂਰੀ। ਯੂਰੀ ਇੱਕ ਅਪਾਇੰਟਮੈਂਟ ਆ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਕੀਤੀ ਆ ਤਾਂ ਰਵੀ ਕੋਟਾ ਨੇ ਅਸਮ ਦੇ ਮੁੱਖ ਸਕੱਤਰ ਦਾ ਅਹੁਦਾ ਸੰਭਾਲਿਆ। ਟਾਟਾ ਇੰਟਰਨੈਸ਼ਨਲ ਨੇ ਰਾਜੀਵ ਸਿੰਗਲ ਨੂੰ ਮੈਨੇਜਿੰਗ ਡਾਇਰੈਕਟਰ ਚੁਣਿਆ। ਸੰਤੋਸ਼ ਕੁਮਾਰ ਝਾ ਕੋਂਕਨ ਰੇਲਵੇ ਕਾਰਪੋਰੇਸ਼ਨ ਦੇ ਨਵੇਂ ਸੀ ਐਮ ਡੀ ਬਣੇ। ਜੇ ਐਸ ਸਿਧਾਨਾ ਨੇ ਇੰਸਟੀਚਿਊਟ ਆਫ ਇਲੈਕਟ੍ਰੋਨਿਕਸ ਅਤੇ ਮਕੈਨੀਕਲ ਇੰਜੀਨੀਅਰਿੰਗ ਦੇ ਤੇਤੀਵੇਂ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ। ਸੰਦੀਪ ਜੈਨ ਨੇ F I S M E ਦੇ ਨਵੇਂ ਪ੍ਰਧਾਨ ਵਜੋਂ ਅਹੁਦਾ ਸੰਭਾਲਿਆ। ਸ਼ੈਫਾਲੀ ਸਰਨ ਨੇ P I B ਦੇ ਪ੍ਰਿੰਸੀਪਲ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ C C I snooker classic ਦਾ ਖਿਤਾਬ ਜਿੱਤਿਆ? ਹਾਂਜੀ, C C I snooker classic ਦਾ ਖਿਤਾਬ ਜਿੱਤਿਆ ਪੰਕਜ ਅਡਵਾਨੀ ਨੇ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਪੰਕਜ ਅਡਵਾਨੀ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਬੈਂਕ ਦੇ ਆਰਥਿਕ ਸਲਾਹਕਾਰ ਪੈਨਲ ਵਿੱਚ ਕਿਸ ਨੂੰ ਚੁਣਿਆ ਗਿਆ? ਹਾਂਜੀ, ਵਰਲਡ ਬੈਂਕ ਦੇ ਆਰਥਿਕ ਸਲਾਹਕਾਰ ਪੈਨਲ ਦੇ ਵਿੱਚ ਚੁਣਿਆ ਗਿਆ ਰਾਕੇਸ਼ ਕੁਮਾਰ ਰੁਕੇਸ਼ ਮੋਹਨ ਨੂੰ। Option number B is the right answer. Very very important. World Bank ਦੇ ਆਰਥਿਕ ਸਲਾਹਕਾਰ ਪੈਨਲ ਦੇ ਵਿੱਚ ਰਾਕੇਸ਼ ਮੋਹਨ ਚੁਣੇ ਗਏ ਆ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਜਾਇਓ ਸ਼੍ਰੀ ਦਾਸ ਵਰਮਾ ਨੇ ਫਿੱਕੀ ਮਹਿਲਾ ਸੰਗਠਨ ਦੀ ਪ੍ਰਧਾਨ ਦਾ ਅਹੁਦਾ ਸੰਭਾਲਿਆ।
ਅਰਨਬ ਬੈਨਰਜੀ A T M M A ਦੇ ਨਵੇਂ ਪ੍ਰਧਾਨ ਬਣੇ। P R Sreejesh F I H athlete committee ਦੇ ਸਹਿ ਚੇਅਰਮੈਨ ਬਣੇ। ਬੰਗਲਾਦੇਸ਼ੀ ਐਮ ਸੀ ਸ਼ਰਾਫੁਦੋਲਾ ਇਬਨ ਸ਼ਾਹਿਦ ਆਈ ਸੀ ਸੀ ਦੇ ਕੁਲੀਨ ਪੈਨਲ ਵਿੱਚ ਸ਼ਾਮਿਲ ਕੀਤੇ ਜਾਣ ਵਾਲੇ ਪਹਿਲੇ ਬੰਗਲਾਦੇਸ਼ੀ ਬਣੇ। ਨਿਧੂ ਸਕਸੈਨਾ ਨੂੰ ਬੈਂਕ ਆਫ ਮਹਾਰਾਸ਼ਟਰ ਦੇ ਐਮ ਡੀ ਅਤੇ ਸੀ ਈ ਓ ਚੁਣਿਆ ਗਿਆ। ਮਾਈਕਰੋਸਾਫਟ ਨੇ ਪਵਨ ਦਾਬਲੂਰੀ ਨੂੰ ਵਿੰਡੋਜ਼ ਅਤੇ ਸਰਫੇਸ ਦੋਵਾਂ ਦੇ ਮੁਖੀ ਵਜੋਂ ਚੁਣਿਆ। ਨੈਕਸਟ ਹੈ, ਹਵਾਈ ਰੱਖਿਆ ਸਥਿਤੀ ਨੂੰ ਘਟਾਉਣ ਲਈ ਸੈਨਾ ਦੁਆਰਾ ਹਾਲ ਹੀ ਵਿੱਚ ਕਿਸ ਪ੍ਰਣਾਲੀ ਨੂੰ ਸ਼ਾਮਿਲ ਕੀਤਾ ਗਿਆ? ਹਾਂਜੀ, ਹਵਾਈ ਰੱਖਿਆ ਸਥਿਤੀ ਨੂੰ ਵਧਾਉਣ ਦੇ ਲਈ ਸੈਨਾ ਦੁਆਰਾ ਰੀਸੈਂਟਲੀ ਇੱਕ ਪ੍ਰਣਾਲੀ ਨੂੰ ਸ਼ਾਮਿਲ ਕੀਤਾ ਗਿਆ ਵਾ, ਜਿਸ ਦਾ ਨਾਮ ਆ ਆਕਾਸ਼ ਤੀਰ। Option B is the right answer. Next ਹੈ, ਹਾਲ ਹੀ ਵਿੱਚ ਭਾਰਤ ਨੇ ਪਰਮਾਣੂ ਊਰਜਾ ਸਮਰੱਥਾ ਨੂੰ ਇੱਕ ਲੱਖ ਤੱਕ ਵਧਾਉਣ ਦਾ ਟੀਚਾ ਕਦੋਂ ਤੱਕ ਦਾ ਰੱਖਿਆ? ਹਾਂਜੀ, ਭਾਰਤ ਨੇ ਪਰਮਾਣੂ ਊਰਜਾ ਸਮਰੱਥਾ ਨੂੰ ਇੱਕ ਲੱਖ ਤੱਕ ਵਧਾਉਣ ਦਾ ਟੀਚਾ ਦੋ ਹਜ਼ਾਰ ਸੰਤਾਲੀ ਤੱਕ ਰੱਖਿਆ। ਵਿਕਸਿਤ ਭਾਰਤ ਦਾ ਟੀਚਾ ਵੀ ਦੋ ਹਜ਼ਾਰ ਸੰਤਾਲੀ ਆ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇਸ ਬਾਰੇ ਪੁੱਛ ਸਕਦੇ ਆ ਤੁਹਾਨੂੰ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਇਤਿਹਾਸਿਕ ਪਰਮਾਣੂ ਕਾਨੂੰਨ ਪਾਸ ਕੀਤਾ? ਹਾਂਜੀ, ਇਤਿਹਾਸਿਕ ਕਾਨੂੰਨ ਇਤਿਹਾਸਿਕ ਪਰਮਾਣੂ ਕਾਨੂੰਨ ਪਾਸ ਕੀਤਾ ਵਾ ਇਜ਼ਰਾਈਲ ਨੇ। Option number C is the right answer. ਹੁਣ ਇਜ਼ਰਾਈਲ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਮੈਪ ਦੇ ਵਿੱਚ ਇਜ਼ਰਾਈਲ। ਇਜ਼ਰਾਈਲ ਦੀ ਕੈਪੀਟਲ ਆ ਯਰੂਸ਼ਲਮ, ਇਸ ਦੀ ਕਰੰਸੀ ਆ ਇਜ਼ਰਾਈਲੀ ਨਿਊ ਸੈਕਲ ਅਤੇ ਪ੍ਰਾਈਮ ਮਿਨਿਸਟਰ ਆ ਬੈਂਜਾਮਿਨ ਨੇਤਨਯਾਹੂ। ਇਜ਼ਰਾਈਲ ਨੇ ਹਮਾਸ ਵਿਰੁੱਧ ਚੱਲ ਰਹੀ ਲੜਾਈ ਨੂੰ ਆਪਰੇਸ਼ਨ ਆਇਰਨ ਤਲਵਾਰ ਕੋਡ ਦਾ ਨਾਮ ਦਿੱਤਾ। ਇਜ਼ਰਾਈਲ ਨੇ ਆਪਣੇ ਅਤਿ ਆਧੁਨਿਕ ਆਰਟੀਫਿਸ਼ੀਅਲ ਇੰਟੈਲੀਜੈਂਸ ਸੰਚਾਲਿਤ ਲੜਾਈ ਟੈਂਕ ਬਰਾਕ ਦਾ ਉਦਘਾਟਨ ਕੀਤਾ। ਇਜ਼ਰਾਈਲੀ ਖੋਜਕਰਤਾਵਾਂ ਨੇ ਸਟੈਮ ਸੈੱਲਾਂ ਤੋਂ ਨਕਲੀ ਭਰੂਣ ਬਣਾਏ। ਬੀ ਈ ਐਲ ਨੇ ਇਜ਼ਰਾਈਲ ਦੀ ਐਰੋਸਪੇਸ ਇੰਡਸਟਰੀਜ਼ ਨਾਲ ਸਮਝੌਤਾ ਕੀਤਾ। ਇਜ਼ਰਾਈਲ ਕੁਦਰਤੀ ਗੈਸ ਦਾ ਉਤਪਾਦਨ ਸੱਠ ਪਰਸੈਂਟ ਵਧਾਏਗਾ। ਇਜ਼ਰਾਈਲ ਦੀ ਸੰਸਦ ਵਿੱਚ ਨਿਆਂਪਾਲਿਕਾ ਦੀਆਂ ਸ਼ਕਤੀਆਂ ਖੋਹਣ ਦਾ ਬਿੱਲ ਪਾਸ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਪੰਦਰਵੇਂ C I D C Vishwakarma award ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਹਾਂਜੀ, C I D C Vishwakarma award ਦੇ ਨਾਲ ਸਨਮਾਨਿਤ ਕੀਤਾ ਗਿਆ ਸਤਲੁਜ ਜਲ ਵਿਦੁਤ ਨਿਗਮ ਨੂੰ। Option C is the right answer. Next ਹੈ, ਹਾਲ ਹੀ ਵਿੱਚ ਰਾਸ਼ਟਰੀ ਸਮੁੰਦਰੀ ਦਿਵਸ ਕਦੋਂ ਮਨਾਇਆ ਗਿਆ? ਰਾਸ਼ਟਰੀ ਸਮੁੰਦਰੀ ਦਿਵਸ ਮਨਾਇਆ ਗਿਆ ਜੀ ਪੰਜ ਅਪ੍ਰੈਲ ਨੂੰ। Option B is the right answer. Bharat ਦੇ ਸਮੁੰਦਰੀ ਇਤਿਹਾਸ ਅਤੇ ਭਾਰਤੀ ਸਮੁੰਦਰੀ ਖੇਤਰ ਨੂੰ ਮਹੱਤਵ ਨੂੰ ਯਾਦ ਕਰਨ ਦੇ ਲਈ ਹਰੇਕ ਸਾਲ ਰਾਸ਼ਟਰੀ ਸਮੁੰਦਰੀ ਦਿਵਸ ਆ ਜਿਹੜਾ ਇਹ ਪੰਜ ਅਪ੍ਰੈਲ ਨੂੰ ਮਨਾਇਆ ਜਾਂਦਾ।
ਹੁਣ ਅਪ੍ਰੈਲ ਦੇ ਇੰਪੋਰਟੈਂਟ ਡੇ ਦੀ ਗੱਲ ਆ, ਤਾਂ ਇੱਕ ਅਪ੍ਰੈਲ ਨੂੰ ਉਤਕਲ ਦਿਵਸ ਮਨਾਇਆ ਗਿਆ, ਦੋ ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਗਿਆ, ਤਿੰਨ ਅਪ੍ਰੈਲ ਨੂੰ ਹਿੰਦੀ ਥੀਏਟਰ ਦਿਵਸ ਮਨਾਇਆ ਗਿਆ, ਚਾਰ ਅਪ੍ਰੈਲ ਨੂੰ ਅੰਤਰਰਾਸ਼ਟਰੀ ਖਾਣ ਜਾਗਰੂਕਤਾ ਦਿਵਸ ਮਨਾਇਆ ਗਿਆ ਅਤੇ ਨਾਟੋ ਦਾ ਪਚੱਤਰਵਾਂ ਸਥਾਪਨਾ ਦਿਵਸ ਮਨਾਇਆ ਗਿਆ। ਨਾਟੋ, ਇਸ ਦੇ ਬਾਰੇ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਇਸ ਦੀ ਫੁੱਲ ਫਾਰਮ ਆ ਨਾਰਥ ਅਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ। ਇਸ ਦਾ ਪਚੱਤਰਵਾਂ ਸਥਾਪਨਾ ਦਿਵਸ ਮਨਾਇਆ ਗਿਆ ਵਾ, ਠੀਕ ਹੈ, ਕਦੋਂ? ਚਾਰ ਅਪ੍ਰੈਲ ਨੂੰ। ਤੇ ਇਸ ਦੀ ਸਥਾਪਨਾ ਹੋਈ ਕਦੋਂ ਸੀਗੀ? ਆਪਾਂ ਇਸ ਬਾਰੇ ਕੱਲ੍ਹ ਵੀ ਗੱਲ ਕੀਤੀ ਹੈ। ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ ਜਿਹੜੇ ਸਟੂਡੈਂਟਸ ਨੂੰ ਪਤਾ। ਇਸ ਦੀ ਸਥਾਪਨਾ ਚਾਰ ਅਪ੍ਰੈਲ ਉੱਨੀ ਸੌ ਉਣੰਜਾ ਨੂੰ ਹੋਈ, ਠੀਕ ਹੈ। ਹਾਂਜੀ, ਪੰਜ ਅਪ੍ਰੈਲ ਨੂੰ ਆਰਮੀ ਮੈਡੀਕਲ ਕੋਰ ਦਾ ਦੋ ਸੌ ਸੱਠਵਾਂ ਸਥਾਪਨਾ ਦਿਵਸ ਮਨਾਇਆ ਗਿਆ। ਤਿੰਨ ਅਪ੍ਰੈਲ ਦੀ ਜੇਕਰ ਅਸੀਂ ਗੱਲ ਕਰੀਏ ਇੱਥੇ ਤਿੰਨ ਅਪ੍ਰੈਲ ਦੀ, ਤਿੰਨ ਅਪ੍ਰੈਲ ਨੂੰ ਹਿੰਦੀ ਥੀਏਟਰ ਦਿਵਸ ਵੀ ਮਨਾਇਆ ਗਿਆ। ਇੱਥੇ ਆਰਮੀ ਮੈਡੀਕਲ ਕੋਰ ਲਿਖਿਆ ਨਾ, ਇਹਦੀ ਸਥਾਪਨਾ ਤਿੰਨ ਅਪ੍ਰੈਲ ਸਤਾਰਾਂ ਸੌ ਚੌਂਹਠ ਨੂੰ ਹੋਈ ਸੀ ਤੇ ਤਿੰਨ ਅਪ੍ਰੈਲ ਆਊਗਾ, ਬਾਈ ਮਿਸਟੇਕ ਪੰਜ ਅਪ੍ਰੈਲ ਦੇ ਵਿੱਚ ਇਹ ਟਾਈਪ ਹੋ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਪੁਰਾਤੱਤਵ ਖੁਦਾਈ ਦੁਆਰਾ ਬਵੰਜਾ ਹਜ਼ਾਰ ਸਾਲ ਪੁਰਾਣੀ ਹੜੱਪਾ ਬਸਤੀ ਕਿੱਥੇ ਲੱਭੀ ਗਈ? ਹਾਂਜੀ, ਪੁਰਾਤੱਤਵ ਖੁਦਾਈ ਦੁਆਰਾ ਬਵੰਜਾ ਹਜ਼ਾਰ ਸਾਲ ਪੁਰਾਣੀ ਹੜੱਪਾ ਬਸਤੀ ਲੱਭੀ ਗਈ ਆ ਤੇ ਇਹ ਲੱਭੀ ਗਈ ਆ ਜੀ ਗੁਜਰਾਤ ਦੇ ਕੱਛ ਦੇ ਵਿੱਚ। Option A is the right answer. ਹੁਣ ਗੁਜਰਾਤ ਦੀ ਗੱਲ ਹੋ ਰਹੀ ਹੈ ਇੱਥੇ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਕੀ ਆ? ਗੁਜਰਾਤ ਦੀ ਕੈਪੀਟਲ ਯਾਦ ਰੱਖਣਾ ਬਹੁਤ ਈਜ਼ੀ ਹੈ, ਕਿਉਂਕਿ ਗੱਗੇ ਤੇ ਗੁਜਰਾਤ ਆ ਤੇ ਗੱਗੇ ਤੇ ਹੀ ਗੁਜਰਾਤ ਦੀ ਕੈਪੀਟਲ ਗਾਂਧੀ ਨਗਰ ਆ। ਇੱਥੋਂ ਦੇ ਚੀਫ ਮਿਨਿਸਟਰ ਭੁਪਿੰਦਰ ਪਟੇਲ, ਗਵਰਨਰ ਆ ਆਚਾਰਿਆ ਦੇਵਰਤ। ਗੁਜਰਾਤ ਦੇ ਵਿੱਚ ਗਿਰ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰੱਖ ਨਲ ਸਰੋਵਰ ਗੁਜਰਾਤ ਦੇ ਵਿੱਚ ਆ। ਗੁਜਰਾਤ ਸਰਕਾਰ ਨੇ ਸਿੱਖਿਆ reform online learning platform launch ਕੀਤਾ। ਰਾਜਕੋਟ ਸਟੇਡੀਅਮ ਦਾ ਨਾਮ ਬਦਲ ਕੇ ਨਿਰੰਜਨ ਸ਼ਾਹ ਦੇ ਨਾਮ ਤੇ ਰੱਖਿਆ ਗਿਆ। ਗੁਜਰਾਤ ਦੇ ਫਲ ਕੱਚੀ ਖਾਰੀਕ ਨੂੰ ਜੀ I tag ਮਿਲਿਆ। ਕੱਛ ਵਿੱਚ ਭਾਰਤ ਦਾ ਸਭ ਤੋਂ ਵੱਡਾ ਥੀਏਟਰ ਫੈਸਟੀਵਲ ਰੰਗ ਮਹੋਤਸਵ ਸ਼ੁਰੂ ਹੋਇਆ। ਦੱਖਣੀ ਕੋਰੀਆ ਦੀ ਕੰਪਨੀ ਸੇਮਟੈਕ ਸਾਨੰਦ ਗੁਜਰਾਤ ਵਿੱਚ ਸੈਮੀਕੰਡਕਟਰ ਪਲਾਂਟ ਸਥਾਪਿਤ ਕਰੇਗੀ। ਨੈਕਸਟ ਹੈ, ਹਾਲ ਹੀ ਵਿੱਚ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ ਸੁਰੱਖਿਆ ਪ੍ਰੀਸ਼ਦ ਦੀ ਮੀਟਿੰਗ ਵਿੱਚ ਭਾਰਤੀ ਵਫਦ ਦੀ ਅਗਵਾਈ ਕਿਸ ਨੇ ਕੀਤੀ? Very important. ਹਾਂਜੀ, ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ, ਇਸ ਦੀ ਭਾਰਤੀ ਵਫਦ ਦੀ ਅਗਵਾਈ ਕੀਤੀ ਆ ਕਿਹਨੇ ਕੀਤੀ ਆ? ਇਸ ਦੀ ਅਗਵਾਈ ਕੀਤੀ ਆ ਜੀ ਅਜੀਤ ਡੋਵਾਲ ਨੇ। Option C is the right answer. ਤੇ ਪਹਿਲਾਂ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਐਸ ਸੀ ਓ ਸੁਰੱਖਿਆ ਪ੍ਰੀਸ਼ਦ ਦੀ ਜਿਹੜੀ ਮੀਟਿੰਗ ਆ, ਇਹ ਹੋਈ ਕਿੱਥੇ ਆ? ਇਹ ਮੀਟਿੰਗ ਕਜ਼ਾਕਿਸਤਾਨ ਦੀ ਕੈਪੀਟਲ ਅਸਤਾਨਾ ਦੇ ਵਿੱਚ ਹੋਈ ਆ, ਠੀਕ ਹੈ। ਹੁਣ ਐਸ ਸੀ ਓ ਦੀ ਗੱਲ ਕੀਤੀ, ਇਸ ਦੀ ਫੁੱਲ ਫਾਰਮ ਹੀ ਬਹੁਤ ਇੰਪੋਰਟੈਂਟ ਹੈ, ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ। ਇਸ ਦੀ ਸਥਾਪਨਾ ਦੋ ਹਜ਼ਾਰ ਇੱਕ ਚ ਹੋਈ, ਹੈੱਡਕੁਆਰਟਰ ਬੀਜਿੰਗ ਦੇ ਵਿੱਚ ਆ ਤੇ ਐਟ ਪ੍ਰੈਜ਼ੈਂਟ ਇਸ ਦੇ ਸਕੱਤਰ ਆ ਯਾਂਗ ਮਿਨ।
ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਅਜੀਤ ਡੋਭਾਲ। ਨੈਕਸਟ ਹੈ, ਹਾਲ ਹੀ ਵਿੱਚ D R D O ਯਾਨੀ ਕਿ Defence Research and Development of Organisation ਨੇ ਕਿਸ ਰਾਜ ਵਿੱਚ ਟੈਸਟਿੰਗ ਸੈਂਟਰ ਲਈ ਪ੍ਰੋਜੈਕਟ ਸ਼ੁਰੂ ਕੀਤਾ? ਹਾਂਜੀ, Defence Research Development and Organisation ਨੇ ਪੱਛਮੀ ਬੰਗਾਲ ਦੇ ਵਿੱਚ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਵਾ। Option C is the right answer. ਕਿਹੜਾ ਪ੍ਰੋਜੈਕਟ? Testing centre. ਹੁਣ ਟੈਸਟਿੰਗ ਸੈਂਟਰ ਦਾ ਮਤਲਬ ਕੀ ਆ? ਦੇਖੋ, ਪੱਛਮੀ ਬੰਗਾਲ ਦੇ ਇੱਕ ਪਿੰਡ ਆ ਯੁਨਪੁੱਟ, ਇਹਦੇ ਵਿੱਚ ਹਥਿਆਰ ਪ੍ਰਣਾਲੀਆਂ ਦੇ ਲਈ ਟੈਸਟਿੰਗ ਸੈਂਟਰ ਪ੍ਰੋਜੈਕਟ ਤਿਆਰ ਕੀਤਾ ਗਿਆ ਵਾ ਤੇ ਇਹਦੇ ਵਿੱਚ ਕੀ ਹੈ ਕਿ ਜਿਹੜੇ ਸੈਨਾ ਦੇ ਦੁਆਰਾ ਹਥਿਆਰ ਵਰਤੇ ਜਾਂਦੇ ਆ, ਉਹਨਾਂ ਦਾ ਸਫਲਤਾਪੂਰਵਕ ਟੈਸਟ ਕੀਤਾ ਜਾਊਗਾ। ਠੀਕ ਹੈ, ਹੁਣ ਤੱਕ ਕਿੱਥੇ ਸੀਗਾ? ਉੜੀਸਾ ਦੇ ਵਿੱਚ ਸੀ, ਜਿਹੜਾ ਬੀਲਰ ਦੀਪ ਆ ਉਹਦੇ ਤੇ ਇਹ ਪ੍ਰੀਖਣ ਹੁੰਦੇ ਸੀਗੇ, ਪਰ ਹੁਣ ਇੱਕ ਨਵਾਂ ਬਣਨ ਜਾ ਰਿਹਾ ਪੱਛਮੀ ਬੰਗਾਲ ਦੇ ਵਿੱਚ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਪੱਛਮੀ ਬੰਗਾਲ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੱਛਮੀ ਬੰਗਾਲ। ਪੱਛਮੀ ਬੰਗਾਲ ਦੀ ਕੈਪੀਟਲ ਕੀ ਆ? ਹਾਂਜੀ, ਪੱਛਮੀ ਬੰਗਾਲ ਦੀ ਕੈਪੀਟਲ ਕੀ ਆ? ਕੋਲਕਾਤਾ। ਕੋਲਕਾਤਾ ਕਿਹੜੀ ਨਦੀ ਦੇ ਕਿਨਾਰੇ ਸਥਿਤ ਆ? ਹੁਗਲੀ ਨਦੀ ਦੇ ਕਿਨਾਰੇ ਸਥਿਤ ਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਸ ਤੋਂ ਇਲਾਵਾ ਪੱਛਮੀ ਬੰਗਾਲ ਦੇ ਚੀਫ ਮਿਨਿਸਟਰ ਮਮਤਾ ਬੈਨਰਜੀ, ਗਵਰਨਰ ਆ ਡਾਕਟਰ ਸੀ ਵੀ ਆਨੰਦ ਬੋਸ। ਪੱਛਮੀ ਬੰਗਾਲ ਵਿੱਚ ਬਕਸਾ ਨੈਸ਼ਨਲ ਪਾਰਕ ਆ, ਨਿਓਰਾ ਵੈਲੀ ਨੈਸ਼ਨਲ ਪਾਰਕ ਆ, ਸਿੰਗਲੀਲਾ ਨੈਸ਼ਨਲ ਪਾਰਕ ਆ, ਸੁੰਦਰਬਨ ਨੈਸ਼ਨਲ ਪਾਰਕ ਆ, ਜਲਦਾਪਾਰਾ ਨੈਸ਼ਨਲ ਪਾਰਕ ਆ, ਗੋਰੂਮਾਰਾ ਨੈਸ਼ਨਲ ਪਾਰਕ ਆ, ਬੁਕਸਾ ਟਾਈਗਰ ਰਿਜ਼ਰਵ ਆ। ਪਰਸਨ ਭਾਰਤ ਦੇ ਪੱਛਮੀ ਬੰਗਾਲ ਵਿੱਚ ਸਭ ਤੋਂ ਵੱਧ ਹੁੰਦੀ ਆ। ਪੱਛਮੀ ਬੰਗਾਲ ਨੇ ਪੋਇਲਾ ਬੈਸਾਖ ਨੂੰ ਆਪਣਾ ਰਾਜ ਦਿਵਸ ਅਤੇ ਬੰਗਲਾਰ ਮਾਟੀ ਬੰਗਲੌਰ ਜਲ ਨੂੰ ਰਾਸ਼ਟਰੀ ਗੀਤ ਯਾਨੀ ਕਿ ਰਾਜ ਗੀਤ ਵਜੋਂ ਘੋਸ਼ਿਤ ਕੀਤਾ। ਪੱਛਮੀ ਬੰਗਾਲ ਦੇ ਸੁੰਦਰਬਨ ਸਾਹਿਤ ਜਲਪਾਈਗੁੜੀ ਜ਼ਿਲ੍ਹੇ ਦੇ ਕਾਲਾ ਨੂਨੀਆ ਚਾਵਲ ਨੂੰ, ਕਦਿਆਲ ਸਾੜੀ ਨੂੰ ਜੀ I tag ਮਿਲਿਆ। ਗਿਆਰ੍ਹਵਾਂ ਬੰਗਲਾਦੇਸ਼ ਪੁਸਤਕ ਮੇਲਾ ਕੋਲਕਾਤਾ ਵਿੱਚ ਆਯੋਜਿਤ ਕੀਤਾ ਗਿਆ। ਸੌਰਵ ਗਾਂਗੁਲੀ ਪੱਛਮੀ ਬੰਗਾਲ ਦੇ ਬ੍ਰਾਂਡ ਐਂਬੈਸਡਰ ਬਣੇ। ਸ਼ਾਂਤੀ ਨਿਕੇਤਨ ਯੂਨੈਸਕੋ ਦੀ ਵਿਸ਼ਵ ਵਿਰਾਸਤ ਸੂਚੀ ਵਿੱਚ ਸ਼ਾਮਿਲ ਹੋਈ। ਨੈਕਸਟ ਹੈ, ਮੁੱਖ ਮੰਤਰੀ ਮਹਿਲਾ ਸਨਮਾਨ ਯੋਜਨਾ ਹਾਲ ਹੀ ਵਿੱਚ ਕਿੱਥੇ ਸ਼ੁਰੂ ਕੀਤੀ ਜਾਵੇਗੀ? ਹਾਂਜੀ, ਮੁੱਖ ਮੰਤਰੀ ਮਹਿਲਾ ਸਨਮਾਨ ਯੋਜਨਾ ਇਹ ਦਿੱਲੀ ਦੇ ਵਿੱਚ ਸ਼ੁਰੂ ਕੀਤੀ ਜਾਵੇਗੀ। ਇਸ ਦੇ ਤਹਿਤ ਮਹਿਲਾਵਾਂ ਨੂੰ ਮਹੀਨੇ ਦਾ ਇੱਕ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਠੀਕ ਹੈ, ਵਿੱਤੀ ਸਹਾਇਤਾ ਦਿੱਤੀ ਜਾਵੇਗੀ ਇੱਕ ਹਜ਼ਾਰ ਰੁਪਏ ਦੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.